ਇਹ ਆੜੂ।
ਹਾਂਜੀ,
ਆ ਆੜੂ ਜੀ।
ਆੜੂ ਲੱਗਾ ਹੋਇਆ ਜੀ।
ਇਹ ਆੜੂ ਲੱਗੇ ਵਾ।
ਆੜੂ ਜੀ, ਆੜੂ ਦੇਖ ਸਕਦੇ ਆ ਜੀ। ਆ ਲਓ ਜੀ,
ਆ ਲੱਗੇ ਆ ਜੀ ਆੜੂ।
ਪੱਕਣਾ ਸ਼ੁਰੂ ਆ, ਖਾਣ ਖਾਣ ਦੀ ਤਿਆਰੀ ਆ।
ਆ ਲਓ ਜੀ, ਆੜੂ ਜੀ,
ਧਨੀਆ।
ਆਹ ਧਨੀਆ ਜੀ।
ਭੈਣ ਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਦੇਖੋ
ਧਨੀਆ ਜੀ।
ਇਹ ਧਨੀਆ ਦੇਖੋ,
ਕਿੰਨਾ।
ਇਹ ਕੀ ਚੀਜ਼ ਹੈ ਜੀ?
ਇਹ ਚੀਕੂ।
ਦੇਸੀ ਧਨੀਆ। ਇਹ ਚੀਕੂ ਜੀ,
ਇਹ ਚੀਕੂ ਦਾ ਬੂਟਾ ਆ ਔਰ ਆ ਹੈਗੀ ਸਟ੍ਰਾਬੇਰੀ। ਮੈਨੂੰ ਸਟ੍ਰਾਬੇਰੀ ਦਿਖਾਓ ਜੀ ਥੋੜੀ ਜਿਹੀ, ਮੈਂ ਦੇਖਣੀ ਚਾਹੂੰਗਾ।
ਸਟ੍ਰਾਬੇਰੀ ਆ ਦੇਖੋ, ਆਹ ਦੇਖੋ,
ਆ ਲਓ,
ਆਹ ਸਟ੍ਰਾਬੇਰੀਆਂ ਲੱਗੀਆਂ ਜੀ, ਦੇਖ ਸਕਦੇ
ਇਹ ਆਹ ਦੇਖੋ,
ਆ ਦੇਖੋ।
ਆ।
ਇੱਧਰ ਦੇਖੋ, ਆਹ ਦੇਖੋ ਲਾਲ ਹੋਈਆਂ ਆ।
ਲਓ ਜੀ, ਆ ਲਓ ਜੀ, ਲਾਲ ਹੋਈਆਂ ਦੇਖੋ ਜੀ।
ਆਹ ਤਾਂ ਪੱਕੇ ਗਏ ਆ, ਵਧੀਆ।
ਹਾਂਜੀ, ਆਹ ਪੱਕ ਰਹੀਆਂ।
ਠੀਕ ਹੈ ਜੀ।
ਇਹ ਇਹ ਤੁਲਸੀ ਦਾ ਬੂਟਾ ਮੇਰੇ
ਇਹ ਵਿੱਚ ਤੁਲਸੀ ਰੱਖੀ ਵਾ।
ਇਹ ਤੁਲਸੀ ਦਾ ਬੂਟਾ ਜੀ।
ਹਾਂਜੀ, ਸਰਦੀਆਂ ਸੁੱਕ ਜਾਂਦੇ ਨੇ।
ਓਕੇ ਸਰ, ਚਲੋ ਜੀ ਅੱਗੇ।
ਸਰਦੀਆਂ 'ਚ ਹੁੰਦਾ।
ਇਹ ਲੀਚੀ ਜੀ,
ਇਹ ਲੀਚੀ ਦਾ ਬੂਟਾ ਜੀ।
ਇਹ ਲੀਚੀ ਦਾ ਬੂਟਾ ਲਾਇਆ ਜੀ ਇਹਨਾਂ ਨੇ ਕੋਠੇ ਤੇ।
ਇਹ ਸੌਂਫ।
ਸੌਂਫ, ਬਾਕੀ ਫੁੱਲ ਹੈਗੇ ਆ ਜੀ।
ਆਹ ਸੌਂਫ ਆ ਗਈ ਜੀ, ਪਹਾੜੀ ਸੌਂਫ।
ਗੇਂਦਾ, ਗੁਲਾਬ।
ਐਪਲ ਵੇਲ
ਇਹ ਬੇਰੀ ਆ ਗਈ ਜੀ।
ਇਹ ਜੀ ਐਪਲ ਬੇਰ ਵੀ ਨਹੀਂ ਦੇਖੋ ਕੋਠੇ ਤੇ ਲਾ ਛੱਡਿਆ ਆ, ਧਿਆਨ ਨਾਲ ਦੇਖੋ ਜੀ।
ਆ
ਲੋਕੀ ਕਹਿੰਦੇ ਪਤਾ ਨਹੀਂ ਸਾਡੇ ਧਰਤੀ ਤੇ ਹੋਣੇ ਕਿ ਨਹੀਂ ਹੋਣੇ, ਇਹਨਾਂ ਨੇ ਕੋਠੇ ਤੇ ਲਗਾ ਕੇ ਤਿਆਰ ਕਰ ਦਿੱਤਾ ਜੀ। ਆ ਲਓ ਐਪਲ ਬੇਰ ਦੇਖ
ਬਹੁਤ
ਨਹੀਂ, ਬਹੁਤ
ਸਕਦੇ।
ਬਹੁਤ ਲੱਗੇ ਸੀ
ਲੱਗੇ ਸੀ ਐਤਕੀ, ਬਹੁਤ ਲੱਗੇ ਸੀ ਐਤਕੀ, ਬਹੁਤ
ਹਾਂਜੀ, ਇੱਕ ਬੇਰ ਕਿੰਨੇ ਕੁ ਲੱਗੇ ਸੀ ਜੀ?
ਕਾਫੀ ਲੱਗੇ ਸੀ, ਕਾਫੀ ਭਰੇ
ਜ਼ਿਆਦਾ, ਬਹੁਤ
ਬਹੁਤ ਲੱਗੇ ਸੀਗੇ।
ਪਏ ਸੀ। ਹਾਂਜੀ।
ਐਡੇ ਐਡੇ ਮੋਟੇ ਸੀਗੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਧਨੀਆ ਵਿੱਚ ਆ ਗਿਆ,
ਇਹ ਧਨੀਆ ਆ, ਲੈਟਸ,
ਇਹ ਕੀ ਹੈ ਜੀ?
ਲੈਟਸ
ਲੈਟਸ,
ਕਿਆ ਬਾਤ ਹੈ।
ਸੈਲਡ, ਇਹ ਪਿਆਜ਼,
ਇਹ ਪਿਆਜ਼, ਇਹ
ਟਮਾਟਰ
ਟਮਾਟਰ।
ਟਮਾਟਰ।
ਆ, ਬੈਂਗਣ ਦਾ ਬੂਟਾ ਜੀ।
ਆ ਬੈਂਗਣ ਲੱਗੇ ਆ ਜੀ, ਆ ਲੱਗੇ ਆ ਦੇਖੋ।
ਹਲੋ ਜੀ, ਬੈਂਗਣ ਵੀ ਦੇਖੋ ਲੱਗੇ।
ਕਿੰਨੇ ਸੋਹਣੇ ਬੈਂਗਣ ਦੇ।
ਠੀਕ ਹੈ ਜੀ। ਔਰ ਸਾਰਾ ਇਹ ਆਰਗੈਨਿਕ ਆ ਜੀ, ਹੰਡਰਡ ਪਰਸੈਂਟ ਆਰਗੈਨਿਕ।
ਆਰਗੈਨਿਕ, ਆਰਗੈਨਿਕ। ਆ ਧਨੀਆ ਆ ਗਿਆ ਜੀ।
ਆਹ ਤਰ੍ਹਾਂ ਦਾ ਬੂਟਾ ਜੀ, ਆ ਤਰ
ਆ ਫੇਰ ਗੰਨੇ।
ਇਹ ਇਹ ਦੇਖੋ ਮੂਲੀ,
ਹਾਂਜੀ,
ਉਹ ਤਰ ਨਹੀਂ ਹੁੰਦੀ ਆ,
ਮੂਲੀ ਦਿਖਾ ਦੇ ਇਸ
ਆ ਤਰ੍ਹਾਂ ਦੀ ਵੇਲ ਆ ਜੀ, ਕਕੜੀ ਤਰ।
ਕੱਕੜੀ, ਕੱਕੜੀ ਜਿਹਨੂੰ ਕੱਕ।
ਆ ਤਾਂ ਸਾਰਾ ਦੇਖੋ ਮੂਲੀ।
ਮੂਲੀ।
ਉਹ ਵਾਹ ਜੀ ਵਾਹ, ਇਹ ਮੂਲੀ ਆ ਜੀ।
ਹਾਂਜੀ।
ਹਾਂਜੀ ਹਾਂਜੀ।
ਕਿਆ ਬਾਤ ਆ, ਬੜੀ ਖਤਰਨਾਕ ਮੂਲੀ ਹੈ ਜੀ ਇਹ ਤਾਂ।
ਆ ਧਨੀਆ ਸਾਡੀ, ਆ ਖਾਦ ਦੇਸੀ,
ਆ ਦੇਸੀ ਖਾਦ ਤਿਆਰ
ਆਹ ਦੇ ਦੇਸੀ ਖਾਦ।
ਜੋ ਗਾਰਬੇ ਹੈ, ਜਿੰਨਾ ਵੀ ਗਾਰਬੇ ਹੁੰਦਾ ਸਾਰਾ ਇਹ 'ਚ ਪਾ ਦਿਓ।
ਹੋ ਰਹੀ ਹੈ ਜੀ ਇਹਨਾਂ ਦੀ, ਦੇਖੋ ਧਿਆਨ ਨਾਲ। ਜੋ ਇਹਦੇ ਵਿੱਚ ਮਟਰਾਂ ਦੀਆਂ ਫਲੀਆਂ, ਚਾਹ ਪੱਤੀ, ਹੋਰ ਲਟਰਮ ਪਟਰਮ, ਗਾਜਰਾਂ ਦੇ ਛਿਲਕੇ, ਮਟਰਾਂ ਦੇ
ਕਿਚਨ ਕਿਚਨ ਸਾਰਾ
ਕਿਚਨ ਗਾਰਬੇਜ ਸਭ ਕੁਝ
ਛਿਲਕੇ ਹੁੰਦਾ, ਸਾਰਾ ਕੁਝ ਇਕੱਠਾ ਕਰਕੇ ਦੇਸੀ ਖਾਦ ਤਿਆਰ ਕਰਦੇ ਆ ਜੀ।
ਖਾਦ।
ਇੱਥੇ ਆ ਭਿੰਡੀ ਲੱਗੀ ਆ।
ਇਹ ਸਾਰਾ ਲੈਟਸ ਆ।
ਆ ਭਿੰਡੀ।
ਆ ਭਿੰਡੀ ਵੀ ਬੀਜਤੀ ਜੀ ਇਹਨਾਂ ਨੇ ਅੱਗੇ ਆਉਣ ਲਈ, ਭਰ ਕੇ ਬਣਾਉਣੀ ਆ ਜੀ।
ਭਿੰਡੀ ਛੋਟੇ ਛੋਟੇ ਭਿੰਡੀ ਲੱਗੀ ਆ।
ਹਾਂ, ਰਾਮਪੁਰੀ।